ਜਦੋਂ ਸਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਅਸੀਂ ਲੋਕ ਬਾਰ-ਬਾਰ ਪੁਲਿਸ ਸਟੇਸ਼ਨਾਂ ਦੇ ਚੱਕਰ ਕੱਟਣ ਦੇ ਬਾਵਜੂਦ ਵੀ ਇੰਨਾ ਕਾਬਿਲ ਨਹੀਂ ਹੁੰਦੇ ਕਿ ਸਾਡੀ ਉੱਥੇ ਸੁਣਵਾਈ ਹੋ ਸਕੇ। ਧਾਰਾ 173 ਹੈ BNSS ਦੀ, ਉਹਦੇ 'ਚ ਬੜਾ ਕਲੀਅਰ ਕੱਟ ਹੈ ਵੀ ਅਗਰ ਕੋਈ ਕੋਗਨੀਜ਼ੇਬਲ ਆਫੈਂਸ ਆਂਦਾ ਹੈ, ਕੋਈ ਐਸੀ ਘਟਨਾ ਹੁੰਦੀ ਹੈ ਜਿਹੜੀ ਬੜੀ ਆਪਾਂ ਜਿਹਨੂੰ ਕਹੀਏ ਕੋਈ ਅਪਰਾਧਿਕ ਮਾਮਲਾ ਐਸਾ ਹੈਗਾ ਵੀ ਜਿਹਦੇ ਵਿੱਚ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਪੈਂਦੀ ਹੈ, ਤਾਂ ਉਹਦੇ ਲਈ ਪੁਲਿਸ ਬਾਉਂਡ ਹੈ ਕਿ ਅਗਰ ਸਾਡੀ ਥਾਣੇ ਦੇ ਲੈਵਲ ਤੇ ਸੁਣਵਾਈ ਨਹੀਂ ਹੋ ਰਹੀ ਤਾਂ ਸਾਨੂੰ ਉਸ ਜੋ ਇਲਾਕੇ ਦਾ SSP ਹੈ ਜਾਂ ਉੱਥੇ ਦਾ ਕਮਿਸ਼ਨਰ ਹੈ, ਅਸੀਂ ਆਪਣੀ ਕੰਪਲੇਂਟ ਲਿਖਤੀ ਰੂਪ 'ਚ ਉਹਨਾਂ ਨੂੰ ਦੇ ਸਕਦੇ ਹਾਂ। ਮੈਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਉਹਨਾਂ ਗਾਈਡਲਾਈਨਸ ਨੂੰ ਅੱਜ ਦਿਨ ਤੱਕ ਸਾਡੀਆਂ ਸਰਕਾਰਾਂ ਨੇ ਲਾਗੂ ਨਹੀਂ ਕੀਤਾ, ਕਿਉਂਕਿ ਅਗਰ ਉਹ ਗਾਈਡਲਾਈਨਸ ਲਾਗੂ ਕਰ ਦਿੱਤੀਆਂ ਜਾਂਦੀਆਂ ਨੇ ਤਾਂ ਇਹ ਜਿਹੜੀ ਪੁਲਿਸ ਡਿਪਾਰਟਮੈਂਟ ਹੈ ਉਹਨਾਂ ਦੇ ਹੱਥੋਂ ਨਿਕਲ ਜਾਂਦਾ ਹੈ। ਜੋ ਪੋਲੀਟੀਕਲ ਪਰਸਨਸ ਨੇ, ਹਾਲਾਂਕਿ ਉਹਨਾਂ ਦੀ ਆਪਣੀ ਕੁਆਲੀਫਿਕੇਸ਼ਨ ਕੋਈ ਸੈਕੰਡ ਫੇਲ ਹੈ, ਕੋਈ ਫੋਰਥ ਫੇਲ ਹੈ, ਕੋਈ ਫਿਫਥ ਫੇਲ ਹੈ, ਪਰ ਫਿਰ ਉਹ ਪੜ੍ਹੇ ਲਿਖੇ ਲੋਕਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਕੇ ਆਪਣੇ ਹਿਸਾਬ ਦੇ ਨਾਲ ਉਹਨਾਂ ਨੂੰ ਚਲਾ ਰਹੇ ਹਨ। ਅਸੀਂ ਆਮ ਤੌਰ ਤੇ ਅਗਰ ਥਾਣੇ 'ਚ ਜਾਂਦੇ ਹਾਂ ਤਾਂ ਸਾਨੂੰ ਉੱਥੇ ਤਿੰਨ ਚਾਰ ਬੰਦੇ ਹੀ ਪ੍ਰੈਜ਼ੈਂਟ ਮਿਲਦੇ ਹੈ, ਜਦ ਕਿ ਇਹ ਹੋਣਾ ਚਾਹੀਦਾ ਵੀ ਉਸ ਇਲਾਕੇ ਦੀ ਪਾਪੂਲੇਸ਼ਨ ਦੇ ਹਿਸਾਬ ਦੇ ਨਾਲ ਉੱਥੇ ਪੁਲਿਸ ਡਿਪਿਊਟ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਵੀ ਅਸੀਂ ਜਾ ਕੇ ਕੰਸਰਨਡ ਪੁਲਿਸ ਸਟੇਸ਼ਨ ਦੇ ਵਿੱਚ ਹੀ ਆਪਣੀ ਕੰਪਲੇਂਟ ਦਰਜ ਕਰਨੀ ਹੈ। ਉਹ ਕਹਿੰਦੇ ਆ ਵੀ ਜਿੱਥੇ ਵੀ ਤੁਹਾਨੂੰ ਸਹੂਲੀਅਤ ਹੋਵੇ, ਜਿੱਥੇ ਤੁਸੀਂ ਹੋ, ਉੱਥੇ ਤੁਸੀਂ FIR ਦਰਜ ਕਰਵਾ ਦਿਓ। ਵਾਸ਼ਰੂਮ ਨੂੰ ਛੱਡ ਕੇ ਹਰ ਥਾਣੇ ਦੇ ਹਰ ਪੁਆਇੰਟ ਦੇ ਉੱਤੇ CCTV cameras install ਹੋਣੇ ਚਾਹੀਦੇ ਆ with night vision and audio recording. But ਅਸੀਂ ਹੁਣ ਦੇਖਦੇ ਹਾਂ ਕਿ ਥਾਣਿਆਂ ਦੇ ਵਿੱਚ ਅਗਰ ਕੋਈ ਜ਼ਰੂਰਤ ਪੈ ਜਾਂਦੀ ਹੈ ਤਾਂ ਥਾਣਿਆਂ ਦੇ ਕੈਮਰੇ ਕੰਮ ਨਹੀਂ ਕਰ ਰਹੇ।
ਸਤਿ ਸ਼੍ਰੀ ਅਕਾਲ, Ludhiana Plus ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅੰਜਲੀ ਰਾਜਪੂਤ। ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਲੋਕਾਂ ਨੂੰ ਇਨਸਾਫ ਦੀ ਮੰਗ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ, ਕਦੀ ਤਾਂ ਪੁਲਿਸ ਸਟੇਸ਼ਨ ਤੇ ਕਦੀ ਕੋਰਟ ਰੂਮ ਦੇ ਚੱਕਰ ਕੱਟਣੇ ਪੈਂਦੇ ਨੇ ਤੇ ਇੰਨੀ ਜੱਦੋ-ਜਹਿਦ ਦੇ ਬਾਅਦ ਵੀ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਤਾਂ ਅੱਜ ਸਾਡੇ ਨਾਲ ਮੌਜੂਦ ਨੇ ਐਡਵੋਕੇਟ ਗਰੀਸ਼ ਅਨਮੋਲ ਸੂਦ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦਾ ਇਸ ਸਭ ਤੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜੋ ਅੱਜ ਤੁਸੀਂ ਇਹ ਟੌਪਿਕ ਚੱਕਿਆ ਹੈ, ਇਹ ਬੜਾ ਇੰਪੋਰਟੈਂਟ ਟੌਪਿਕ ਹੈ ਜੀ, ਕਿਉਂਕਿ ਅੱਜ ਕੱਲ੍ਹ ਅਮੂਮਨ ਇਹ ਦੇਖਦੇ ਹਾਂ ਆਪਾਂ ਲੋਕ ਕਿ ਲੋਕਾਂ ਨੂੰ ਦਰ-ਦਰ ਭਟਕਣ ਦੇ ਬਾਵਜੂਦ ਵੀ ਕ੍ਰਿਮੀਨਲ ਜਸਟਿਸ ਨਾਮ ਦੀ ਕੋਈ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਕ੍ਰਿਮੀਨਲ ਜਸਟਿਸ ਨਹੀਂ ਮਿਲਦਾ, ਕਿਉਂਕਿ ਜਿਹੜਾ ਫੌਜਦਾਰੀ ਜਸਟਿਸ ਹੈ, ਇਹ ਇੱਕ ਬੜਾ ਟਿਪੀਕਲ ਜਿਹਾ ਹੈਗਾ। ਸਾਡਾ ਰਾਈਟ ਹੈਗਾ ਕਿ ਅਸੀਂ ਅਗਰ ਸਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ, ਅਸੀਂ ਉਹਦੀ ਜਾਣਕਾਰੀ ਕੰਸਰਨਡ ਇਲਾਕੇ ਦੀ ਪੁਲਿਸ ਨੂੰ ਦਈਏ, ਉਹਦੇ ਤੇ ਅੱਗੇ ਉਹ ਪੁਲਿਸ ਕਾਰਵਾਈ ਕਰੇ, ਇਨਵੈਸਟੀਗੇਸ਼ਨ ਕਰੇ। ਪਰ ਹੁੰਦਾ ਕੀ ਹੈ, ਜਦੋਂ ਸਾਡੇ ਨਾਲ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਅਸੀਂ ਲੋਕ ਬਾਰ-ਬਾਰ ਪੁਲਿਸ ਸਟੇਸ਼ਨਾਂ ਦੇ ਚੱਕਰ ਕੱਟਣ ਦੇ ਬਾਵਜੂਦ ਵੀ ਇੰਨਾ ਇੰਨਾ ਕਾਬਿਲ ਨਹੀਂ ਹੁੰਦੇ ਕਿ ਸਾਡੀ ਉੱਥੇ ਸੁਣਵਾਈ ਹੋ ਸਕੇ, ਕਿਉਂਕਿ ਪੁਲਿਸ ਵਾਲੇ ਸਾਡੀ ਸੁਣਵਾਈ ਕਰਨ ਦੇ ਬਜਾਏ ਉਹਨਾਂ ਦਾ ਇਹ ਹੁੰਦਾ ਹੈ ਕਿ ਇਸ ਮਾਮਲੇ ਨੂੰ ਜਿਵੇਂ ਵੀ ਹੋਵੇ ਰਫਾ ਦਫਾ ਕਰ ਦਈਏ। ਤੇ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਤਾਂ ਫਿਰ ਅਸੀਂ ਕਦੀ ਕਿਸੇ ਪੋਲੀਟੀਸ਼ੀਅਨ ਦੇ ਚੱਕਰ ਲਗਾਉਂਦੇ ਹਾਂ, ਕਦੀ ਅਸੀਂ ਕੋਰਟਾਂ ਕਚਹਿਰੀਆਂ 'ਚ ਜਾਂਦੇ ਹਾਂ, ਤੇ ਜਿਸ ਕਰਕੇ ਸਾਡੇ ਸਮਾਜ ਦੇ ਵਿੱਚ ਇੱਕ ਬੜਾ ਕਯਾਸ ਜਿਹਾ ਪੈਦਾ ਹੋ ਗਿਆ ਹੈ ਔਰ ਅਸੀਂ ਲੋਕਾਂ ਨੂੰ ਬੜਾ ਕੁਝ from pillar to post we have to move. ਤੇ ਇਹਦੇ ਲਈ ਸਾਡੀ ਲੈਜਿਸਲੇਸ਼ਨ ਦਾ ਜੋ ਨਜ਼ਰੀਆ ਹੈ, ਬੜਾ ਕਲੀਅਰ ਹੈ। ਸਾਡਾ ਹੁਣ ਇੱਕ ਜੋ ਨਵੇਂ ਸੈਕਸ਼ਨ, ਜੋ ਨਵੇਂ ਸਾਡੇ ਐਕਟ ਆਏ ਨੇ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਉਹਦਾ ਜੋ ਧਾਰਾ 173 ਹੈ BNSS ਦੀ, ਉਹਦੇ 'ਚ ਬੜਾ ਕਲੀਅਰ ਕੱਟ ਹੈ ਵੀ ਅਗਰ ਕੋਈ ਕੋਗਨੀਜ਼ੇਬਲ ਆਫੈਂਸ ਆਂਦਾ ਹੈ, ਕੋਈ ਐਸੀ ਘਟਨਾ ਹੁੰਦੀ ਹੈ ਜਿਹੜੀ ਬੜੀ ਆਪਾਂ ਜਿਹਨੂੰ ਕਹੀਏ ਕੋਈ ਅਪਰਾਧਿਕ ਮਾਮਲਾ ਐਸਾ ਹੈਗਾ ਵੀ ਜਿਹਦੇ ਵਿੱਚ ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਪੈਂਦੀ ਹੈ, ਤਾਂ ਉਹਦੇ ਲਈ ਪੁਲਿਸ ਬਾਉਂਡ ਹੈ, ਉਹਦੇ ਵਿੱਚ ਪੁਲਿਸ ਨੂੰ ਜੋ ਹੈ ਉਹ FIR registered ਕਰਨੀ ਚਾਹੀਦੀ ਹੈ। ਪਰ ਸਾਡੀਆਂ ਬਾਰ-ਬਾਰ ਦੇ ਚੱਕਰਾਂ ਦੇ ਬਾਵਜੂਦ ਔਰ ਬਾਰ-ਬਾਰ ਕੰਪਲੇਂਟਸ ਇੱਕ ਦਿੱਤੀ, ਦੋ ਦਿੱਤੀ, ਪਰ ਉਹਦੇ ਤੇ ਕਾਰਵਾਈ ਫਿਰ ਪੁਲਿਸ ਨਹੀਂ ਕਰਦੀ। ਤਾਂ ਉਹਦੇ ਲਈ ਸਾਡੀ ਜੋ ਲੈਜਿਸਲੇਸ਼ਨ ਹੈ, ਸਾਨੂੰ ਇੱਕ ਹੋਰ ਰਾਈਟ ਦਿੱਤਾ ਹੈ, ਜੋ ਸਾਡੇ ਆਮ ਪਬਲਿਕ ਨੂੰ ਵੀ ਪਤਾ ਹੋਣਾ ਚਾਹੀਦਾ ਹੈ। ਉਹ ਰਾਈਟ ਹੈ ਕਿ ਅਗਰ ਸਾਡੀ ਥਾਣੇ ਦੇ ਲੈਵਲ ਤੇ ਸੁਣਵਾਈ ਨਹੀਂ ਹੋ ਰਹੀ, ਤਾਂ ਸਾਨੂੰ ਉਸ ਜੋ ਇਲਾਕੇ ਦਾ SSP ਹੈ ਜਾਂ ਉੱਥੇ ਦਾ ਕਮਿਸ਼ਨਰ ਹੈ, ਅਸੀਂ ਆਪਣੀ ਕੰਪਲੇਂਟ ਲਿਖਤੀ ਰੂਪ 'ਚ ਉਹਨਾਂ ਨੂੰ ਦੇ ਸਕਦੇ ਹਾਂ। ਜਾਂ ਤਾਂ ਅਸੀਂ ਕਮਿਸ਼ਨਰ ਨੂੰ ਦੇ ਸਕਦੇ ਹਾਂ ਜਾਂ ਅਸੀਂ ਇਲੈਕਟ੍ਰੋਨਿਕ ਮੀਡੀਆ ਦੇ ਥਰੂ ਉਹ ਕੰਪਲੇਂਟ ਅਸੀਂ ਆਪਣੀ ਰਜਿਸਟਰਡ ਕਰਵਾ ਸਕਦੇ ਹਾਂ ਔਰ ਪੁਲਿਸ ਬਾਉਂਡ ਹੈ ਸਾਡੀ ਕੰਪਲੇਂਟ ਨੂੰ ਦਰਜ ਕਰਨ ਦੇ ਲਈ, ਜੇ ਉਹ ਕੋਗਨੀਜ਼ੇਬਲ ਆਫੈਂਸ ਹੈ।
ਬਿਲਕੁਲ, ਪਰ ਸਰ, ਅਸੀਂ ਕਈ ਕੇਸਿਸ ਦੇ ਵਿੱਚ ਦੇਖਦੇ ਹਾਂ ਕਿ ਜਦੋਂ ਆਮ ਲੋਕ FIR ਕਰਵਾਉਣ ਜਾਂਦੇ ਨੇ, ਪਰ ਫਿਰ ਵੀ ਪੁਲਿਸ ਵਾਲਿਆਂ ਦੇ ਵੱਲੋਂ FIR ਤੱਕ ਦਰਜ ਨਹੀਂ ਕੀਤੀ ਜਾਂਦੀ, ਤਾਂ ਉਸ ਸਿਨੈਰੀਓ ਦੇ ਵਿੱਚ ਪੁਲਿਸ ਵਾਲਿਆਂ ਤੇ ਕੀ ਐਕਸ਼ਨ ਲਿੱਤਾ ਜਾ ਸਕਦਾ ਹੈ?
ਦੇਖੋ, ਸਾਡੀ ਆਨਰੇਬਲ ਸੁਪਰੀਮ ਕੋਰਟ ਦੀਆਂ ਇਸ ਮਾਮਲੇ ਦੇ ਵਿੱਚ ਬੜੀਆਂ ਕਲੀਅਰ ਕੱਟ ਡਾਇਰੈਕਸ਼ਨਸ ਨੇ। ਆਨਰੇਬਲ ਸੁਪਰੀਮ ਕੋਰਟ ਨੇ ਇੱਕ ਸਾਡੇ IPS officer ਹੋਏ ਮਿਸਟਰ ਪ੍ਰਕਾਸ਼ ਸਿੰਘ, ਉਹ DGP cadre ਦੇ, UP cadre ਦੇ DGP ਸੀ ਔਰ ਆਫਟਰ ਰਿਟਾਇਰਮੈਂਟ 1998 ਦੇ ਵਿੱਚ ਉਹਨਾਂ ਨੇ ਇੱਕ PIL ਲਗਾਈ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਜੀ। ਉਸ ਦੇ ਵਿੱਚ ਸੁਪਰੀਮ ਕੋਰਟ ਨੇ ਕੁਝ ਗਾਈਡਲਾਈਨਸ ਇਸ਼ੂ ਕੀਤੀਆਂ ਆਪਣੀਆਂ ਸਾਰੀਆਂ ਸਰਕਾਰਾਂ ਦੇ ਲਈ, ਪਰ ਮੈਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਉਹਨਾਂ ਗਾਈਡਲਾਈਨਸ ਨੂੰ ਅੱਜ ਦਿਨ ਤੱਕ ਸਾਡੀਆਂ ਸਰਕਾਰਾਂ ਨੇ ਲਾਗੂ ਨਹੀਂ ਕੀਤਾ, ਕਿਉਂਕਿ ਅਗਰ ਉਹ ਗਾਈਡਲਾਈਨਸ ਲਾਗੂ ਕਰ ਦਿੱਤੀਆਂ ਜਾਂਦੀਆਂ ਨੇ, ਤਾਂ ਇਹ ਜਿਹੜੀ ਪੁਲਿਸ ਡਿਪਾਰਟਮੈਂਟ ਹੈ, ਉਹਨਾਂ ਦੇ ਹੱਥੋਂ ਨਿਕਲ ਜਾਂਦਾ ਹੈ। ਉਹਦੇ ਵਿੱਚ ਉਹਨਾਂ ਨੇ ਇਹ ਬੜਾ ਕਲੀਅਰ ਕੱਟ ਲਿਖਿਆ ਹੈ ਕਿ ਜੋ DGP and ਬਾਕੀ ਜਿੰਨੇ ਪੁਲਿਸ ਦੇ ਰੈਂਕ ਨੇ, ਉਹਨਾਂ ਰੈਂਕ ਦਾ ਜੋ ਇੱਕ ਪੀਰੀਅਡ ਟੈਨਿਓਰ ਹੈ, ਫਿਕਸ ਹੋਣੀ ਚਾਹੀਦੀ ਹੈ। ਲਾਈਕ ਅਗਰ DGP ਹੈ ਤਾਂ ਘੱਟੋ ਘੱਟ 2 ਸਾਲ ਆਪਣੀ ਜਿਸ ਪੋਸਟ ਦੇ ਉੱਤੇ ਹੈ, ਉਸ ਪੋਸਟ ਦੇ ਉੱਤੇ ਰਵੇ, ਮਿਨੀਮਮ 2 ਸਾਲ। ਔਰ ਉਹ ਇਸ ਕਰਕੇ ਸੁਪਰੀਮ ਕੋਰਟ ਨੇ ਫਿਕਸ ਕੀਤੀ ਉਹਦੀ ਟੈਨਿਓਰ, ਤਾਂ ਕਿ ਉਹਨੂੰ ਇਹ ਉਹਦੇ ਤੇ ਪੋਲੀਟੀਕਲ ਪ੍ਰੈਸ਼ਰ ਨਾ ਰਵੇ। ਇਹ ਨਾ ਹੋਵੇ ਵੀ ਕੱਲ ਨੂੰ ਕੋਈ ਇੱਕ ਮੰਤਰੀ ਆਵੇ ਜਾਂ ਕੋਈ ਸੰਤਰੀ ਆਵੇ ਜਾਂ ਉਸ ਇਲਾਕੇ ਦਾ ਕੋਈ ਨੇਤਾ ਆਵੇ ਔਰ ਉੱਠ ਕੇ ਆਪਣੇ ਉਸ ਡੀਜੀਪੀ ਦੀ ਟਰਾਂਸਫਰ ਕਿਤੇ ਹੋਰ ਕਰਵਾ ਦੇਵੇ। ਉਹਨੂੰ ਆਪਣੀ ਕੋਈ ਨੌਕਰੀ ਦੀ ਚਿੰਤਾ ਨਾ ਹੋਵੇ, ਤਾਂ ਕਿ ਉਹ ਇੰਡੀਪੈਂਡੈਂਟ ਰੂਪ ਦੇ ਵਿੱਚ ਕਾਰਵਾਈ ਕਰ ਸਕੇ, ਸਾਨੂੰ ਲੋਕਾਂ ਨੂੰ ਇਨਸਾਫ ਦਵਾ ਸਕੇ। ਇਸੇ ਹੀ ਤਰ੍ਹਾਂ ਉਸ ਟਾਈਮ ਆਨਰੇਬਲ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਜਿੰਨੇ ਬਾਕੀ ਹੋਰ ਜੋ ਹੈ ਕੈਡਰ ਨੇ, ਜਿਵੇਂ ਜਸਟ ਲਾਈਕ ਐਸਐਚਓ, ਐਸਪੀ, ਡੀਆਈਜੀ, ਇਹਨਾਂ ਦੀ ਵੀ ਇੱਕ ਪ੍ਰੋਪਰ ਸਟੇ ਹੋਣਾ ਚਾਹੀਦਾ ਇੱਕ ਪੋਸਟਿੰਗ ਦੇ ਉੱਤੇ।
ਜੀ, ਤਾਂ ਸਰ, ਮੈਂ ਪੁੱਛਣਾ ਚਾਹੂੰਗੀ ਕਿ ਕਿਸ ਹੱਦ ਤੱਕ ਇਹ ਜਿਹੜਾ ਰੂਲ ਸੁਪਰੀਮ ਕੋਰਟ ਦੇ ਵੱਲੋਂ ਸੁਣਾਇਆ ਗਿਆ ਸੀ, ਕਿਸ ਹੱਦ ਤੱਕ ਇਹਨੂੰ ਫੋਲੋ ਕੀਤਾ ਜਾ ਰਿਹਾ? ਕਿਉਂਕਿ ਕਈ ਜਗ੍ਹਾਵਾਂ ਤੇ ਅਸੀਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਕਰਪਸ਼ਨ ਹੁੰਦੀ ਹੈ ਤੇ ਪੀਰੀਅਡ ਖਤਮ ਹੋਣ ਤੋਂ ਬਾਅਦ ਵੀ ਕਈ ਲੋਕ ਆਪਣੀ ਪੋਸਟ ਦੇ ਉੱਪਰ ਬਰਕਰਾਰ ਹੀ ਰਹਿੰਦੇ ਨੇ।
ਬਿਲਕੁਲ ਹੋ ਰਿਹਾ ਜੀ, ਕਿਉਂਕਿ ਇਹ ਜੋ ਸਾਡੇ ਇਸ ਕ੍ਰਿਮੀਨਲ ਜਸਟਿਸ ਨੂੰ, ਉਹਨੂੰ ਡੋਮੀਨੇਟ ਕੌਣ ਕਰ ਰਿਹਾ? ਸਾਡੇ ਇਹ ਨੇਤਾ ਜੋ ਪੋਲੀਟੀਕਲ ਪਰਸਨਸ ਨੇ। ਹਾਲਾਂਕਿ ਉਹਨਾਂ ਦੀ ਆਪਣੀ ਕੁਆਲੀਫਿਕੇਸ਼ਨ ਕੋਈ ਸੈਕੰਡ ਫੇਲ ਹੈ, ਕੋਈ ਫੋਰਥ ਫੇਲ ਹੈ, ਕੋਈ ਫਿਫਥ ਫੇਲ ਹੈ, ਪਰ ਫਿਰ ਉਹ ਪੜ੍ਹੇ ਲਿਖੇ ਲੋਕਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਕੇ ਆਪਣੇ ਹਿਸਾਬ ਦੇ ਨਾਲ ਉਹਨਾਂ ਨੂੰ ਚਲਾ ਰਹੇ ਹਨ। ਔਰ ਸਾਡੇ ਲੋਕਾਂ ਦੀ ਬਦਕਿਸਮਤੀ ਹੈ ਕਿ ਸਾਡੇ ਦੇਸ਼ ਦਾ ਜੋ ਕਾਨੂੰਨ ਹੈ, ਉਹਦੇ ਵਿੱਚ ਸਾਡੇ ਨਾ ਤਾਂ ਕਿਸੇ ਐਮਐਲਏ ਦੀ, ਨਾ ਕਿਸੇ ਐਮਪੀ ਦੀ, ਨਾ ਕਿਸੇ ਮਿਨਿਸਟਰ ਦੀ ਉਹ ਇੱਕ ਕੁਆਲੀਫਿਕੇਸ਼ਨ ਫਿਕਸ ਨਹੀਂ ਹੈ, ਜਿਹੜੀ ਸਾਡੇ ਲੋਕਾਂ ਦੀ ਇੱਕ ਬਦਕਿਸਮਤੀ ਹੈ। ਔਰ ਇਸੇ ਤਰ੍ਹਾਂ ਹੀ ਅਗਰ ਅਸੀਂ ਦੇਖੀਏ ਵੀ ਜਿਸ ਤਰ੍ਹਾਂ ਤੁਸੀਂ ਹੁਣ ਇਹ ਪੁਆਇੰਟ ਚੱਕਿਆ ਵੀ ਇਹ ਪੁਲਿਸ ਇਨਸਾਫ ਨਹੀਂ ਦਿੰਦੀ, ਤਾਂ ਉਹਦੇ ਲਈ ਸਾਡੀ ਲੈਜਿਸਲੇਸ਼ਨ ਨੇ ਇਹ ਵੀ ਇੱਕ ਬਣਾਇਆ ਹੈ ਰੂਲ ਕਿ ਅਸੀਂ ਲੋਕ ਅਗਰ ਸਾਨੂੰ ਨਾ ਸਾਡੀ ਪੁਲਿਸ ਐਸਐਚਓ ਲੈਵਲ ਤੇ ਸੁਣਵਾਈ ਹੁੰਦੀ ਹੈ ਔਰ ਨਾ ਸਾਡੀ ਸੁਣਵਾਈ ਅਗਰ ਐਸਪੀ ਲੈਵਲ ਤੇ ਹੁੰਦੀ ਹੈ, ਤਾਂ ਅਸੀਂ ਉਹਦੇ 'ਚ ਆਨਰੇਬਲ ਕੋਰਟਾਂ ਦਾ ਵੀ ਦਰਵਾਜ਼ਾ ਖਟਖਟਾ ਸਕਦੇ ਹਾਂ। ਇੱਕ ਸੈਕਸ਼ਨ ਹੈ 175(3) ਬੀਐਨਐਸਐਸ ਦਾ, ਉਹਦੇ ਵਿੱਚ ਅਸੀਂ ਆਪਣੀ ਸ਼ਿਕਾਇਤ ਆਪਣੀ ਆਨਰੇਬਲ ਜੋ ਇਲਾਕਾ ਦਾ ਮੈਜਿਸਟ੍ਰੇਟ ਹੈ, ਉੱਥੇ ਅਸੀਂ ਦਰਜ ਕਰਵਾ ਸਕਦੇ ਹਾਂ ਔਰ ਉਹ ਕੋਰਟ ਦੇ ਕੋਲ ਪਾਵਰ ਹੈ ਕਿ ਉਹ ਪੁਲਿਸ ਨੂੰ ਡਾਇਰੈਕਸ਼ਨ ਦੇਵੇ ਕਿ ਉਹ ਐਫਆਈਆਰ ਦਰਜ ਕੀਤੀ ਜਾਵੇ। ਔਰ ਪਰ ਸਾਡਾ ਕਈ ਵਾਰੀ ਹੁੰਦਾ ਵੀ ਜੁਡੀਸ਼ੀਅਲ ਸਿਸਟਮ ਵੀ ਅੱਜਕੱਲ ਥੋੜਾ ਜਿਹਾ ਸਾਨੂੰ ਲੋਕਾਂ ਨੂੰ ਇਹ ਦੇਖਣ ਚ ਆ ਰਿਹਾ ਕਿ ਕਈ ਵਾਰੀ ਜੁਡੀਸ਼ੀਅਲ ਆਫੀਸਰਸ ਵੀ ਆਪਣੀਆਂ ਪਾਵਰਸ ਨੂੰ ਪੂਰੀ ਤਰ੍ਹਾਂ ਐਕਸਰਸਾਈਜ਼ ਨਹੀਂ ਕਰ ਪਾ ਰਹੇ। ਉਹ ਵੀ ਸਾਡੇ ਲਈ ਲੋਕਾਂ ਦੀ ਇੱਕ ਬਦਕਿਸਮਤੀ ਹੈ ਕਿ ਕੁਝ ਪਰਸਨ ਐਸੇ ਨੇ, ਕੁਝ ਜੁਡੀਸ਼ੀਅਲ ਆਫੀਸਰਸ ਐਸੇ ਨੇ, ਉਹ ਜਾਂ ਤਾਂ ਕੁਝ ਪੋਲੀਟੀਕਲ ਦਬਾਅ 'ਚ ਜਾਂ ਕੁਝ ਉਹਨਾਂ ਨੂੰ ਕੁਝ ਡਰ ਭੈ ਦੇ ਕਾਰਨ ਆਪਣੀਆਂ ਪਾਵਰਸ ਨੂੰ ਐਕਸਰਸਾਈਜ਼ ਨਹੀਂ ਪ੍ਰੋਪਰਲੀ ਕਰ ਪਾ ਰਹੇ। ਪਰ ਹੋਣਾ ਇਹ ਚਾਹੀਦਾ ਕਿ ਸਾਨੂੰ ਪਬਲਿਕ ਦਾ ਜੋ ਬੈਨੀਫਿਟ ਹੈ, ਜੋ ਇੰਟਰਸਟ ਹੈ, ਉਹਨੂੰ ਹਮੇਸ਼ਾ ਵਾਚ ਕਰਨਾ ਚਾਹੀਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਜੋ ਪੁਲਿਸ ਹੈ, ਉਹ ਇੱਕ ਹੈ ਜੀ, ਮਤਲਬ ਇੱਕ ਪਬਲਿਕ ਦਾ ਇੱਕ ਜਰੀਆ ਹੈ ਜਿਹਦੇ ਥਰੂ ਉਹ ਸਾਨੂੰ ਇਨਸਾਫ ਮਿਲਦਾ ਹੈ।
ਪਰ ਉਹੀ ਪੁਲਿਸ ਅੱਜ ਕੀ ਹੋ ਰਿਹਾ ਵੀ ਅਸੀਂ ਆਮ ਤੌਰ ਤੇ ਅਗਰ ਥਾਣਿਆਂ 'ਚ ਜਾਂਦੇ ਹਾਂ ਤਾਂ ਸਾਨੂੰ ਉੱਥੇ ਤਿੰਨ ਚਾਰ ਬੰਦੇ ਹੀ ਪ੍ਰੈਜ਼ੈਂਟ ਮਿਲਦੇ ਹੈ, ਜਦ ਕਿ ਇਹ ਹੋਣਾ ਚਾਹੀਦਾ ਵੀ ਉਸ ਇਲਾਕੇ ਦੀ ਪਾਪੂਲੇਸ਼ਨ ਦੇ ਹਿਸਾਬ ਦੇ ਨਾਲ ਉੱਥੇ ਪੁਲਿਸ ਡਿਪਿਊਟ ਹੋਣੀ ਚਾਹੀਦੀ ਹੈ, ਤਾਂ ਕਿ ਲਾ ਐਂਡ ਆਰਡਰ ਦੀ ਕੋਈ ਐਸੀ ਕੋਈ ਸਿਚੁਏਸ਼ਨ ਹੁੰਦੀ ਹੈ, ਕੋਈ ਬੈਡ ਸਿਚੁਏਸ਼ਨ ਅਰਾਈਜ਼ ਹੁੰਦੀ ਹੈ, ਤਾਂ ਪੁਲਿਸ ਨੂੰ ਇਮੀਡੀਏਟਲੀ ਜਾ ਕੇ ਉਹਨੂੰ ਕੰਟਰੋਲ ਕਰਨਾ ਚਾਹੀਦਾ। ਪਰ ਹੋ ਕੀ ਰਿਹਾ ਅੰਜਲੀ ਜੀ, ਕਿ ਜਦੋਂ ਵੀ ਅਸੀਂ ਥਾਣੇ 'ਚ ਜਾਈਏ ਤਾਂ ਉਹ ਕਹਿੰਦੇ ਜੀ ਸਾਡੇ ਕੋਲ ਤਾਂ ਹੈ ਹੀ ਨਹੀਂ ਐਸੀ ਸਾਡੀ ਭਰਤੀ, ਪਰਸਨ ਹੀ ਅਵੇਲੇਬਲ ਨਹੀਂ, ਅਸੀਂ ਕਿਹਨੂੰ ਭੇਜੀਏ ਮੌਕੇ ਤੇ? ਔਰ ਕਈ ਵਾਰੀ ਤਾਂ ਅਸੀਂ ਇਹ ਦੇਖਦੇ ਹਾਂ ਕੋਈ ਐਸੀ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ, ਅਸੀਂ ਪੁਲਿਸ ਨੂੰ ਫੋਨ ਕਰਦੇ ਹਾਂ ਤਾਂ 2-2 ਘੰਟੇ ਪੁਲਿਸ ਨਹੀਂ ਪਹੁੰਚਦੀ। ਔਰ ਇਹ ਸਾਡੇ ਲੋਕਾਂ ਦੀ ਬਦਕਿਸਮਤੀ ਹੈ ਕਿ ਸਾਡੇ ਲੋਕਾਂ ਨੂੰ ਜੋ ਇਹ ਲੋਕ ਡੋਮੀਨੇਟ ਕਰ ਰਹੇ ਹੈ, ਅਨਪੜ੍ਹ ਲੋਕ ਡੋਮੀਨੇਟ ਕਰ ਰਹੇ ਹੈ, ਇਹ ਸਾਡੇ ਲੋਕਾਂ ਦੀ ਬਦਕਿਸਮਤੀ ਹੈ ਔਰ ਇਸੇ ਕਰਕੇ ਸਾਨੂੰ ਜੋ ਕ੍ਰਿਮੀਨਲ ਜਸਟਿਸ ਹੈ ਸਾਨੂੰ ਮਿਲ ਨਹੀਂ ਪਾ ਰਿਹਾ। ਇਸ ਤੋਂ ਇਲਾਵਾ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹਾਂਗਾ ਕਿ ਆਨਰੇਬਲ ਕੋਰਟ ਨੇ ਇੱਕ ਬੜੀ ਇੰਪੋਰਟੈਂਟ, ਜਿੱਦਾਂ ਤੁਸੀਂ ਕਿਹਾ ਵੀ ਅਸੀਂ ਪੁਲਿਸ ਵਾਲਿਆਂ ਤੇ ਕੋਈ ਕਾਰਵਾਈ ਕਰ ਸਕਦੇ ਹਾਂ, ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪ੍ਰਕਾਸ਼ ਸਿੰਘ ਦੀ ਜੋ ਸਾਈਟੇਸ਼ਨ, ਜੋ ਜਜਮੈਂਟ ਹੈ, ਉਹਦੇ ਵਿੱਚ ਇਹ ਬੜਾ ਕਲੀਅਰ ਕੱਟ ਲਿਖਿਆ ਕਿ ਹਰ ਸਟੇਟ ਨੂੰ ਡਾਇਰੈਕਟ ਕੀਤਾ ਕਿ ਉਹ ਇੱਕ ਸਟੇਟ ਲੈਵਲ ਤੇ ਔਰ ਇੱਕ ਡਿਸਟ੍ਰਿਕਟ ਲੈਵਲ ਤੇ ਇੱਕ ਪੁਲਿਸ ਕੰਪਲੇਂਟ ਅਥਾਰਟੀ ਨੋਮੀਨੇਟ ਕਰੇ, ਉਹਨਾਂ ਨੂੰ ਡਿਪਿਊਟ ਕਰੇ, ਤਾਂ ਕਿ ਜੋ ਸਾਡੀਆਂ ਸ਼ਿਕਾਇਤਾਂ ਹੈ, ਪੁਲਿਸ ਵਾਲਿਆਂ ਦੇ ਖਿਲਾਫ ਜੋ ਸ਼ਿਕਾਇਤਾਂ ਨੇ, ਜੋ ਕੰਪਲੇਂਟਸ ਨੇ, ਅਸੀਂ ਉਸ ਅਥਾਰਟੀ ਦੇ ਅੱਗੇ ਕਰੀਏ, ਤਾਂ ਕਿ ਸਾਨੂੰ ਉਹ ਉਹਨਾਂ ਦੇ ਖਿਲਾਫ ਚਾਹੇ ਡਿਪਾਰਟਮੈਂਟਲ ਐਕਸ਼ਨ ਹੋਵੇ, ਚਾਹੇ ਕੋਈ ਕ੍ਰਿਮੀਨਲ ਕਾਰਵਾਈ ਹੋਵੇ। ਪਰ ਹੋ ਕੀ ਰਿਹਾ ਨਾ, ਤੁਸੀਂ ਹੁਣ ਆਪਣੇ ਪੰਜਾਬ 'ਚ ਦੇਖੋ, ਅਜੇ ਤੱਕ ਕੋਈ ਡਿਸਟ੍ਰਿਕਟ ਲੈਵਲ ਤੇ ਸਾਨੂੰ ਕੋਈ ਪੀਸੀਏ ਨਜ਼ਰ ਹੀ ਨਹੀਂ ਆ ਰਹੀ। ਪੁਲਿਸ ਕੰਪਲੇਂਟ ਅਥਾਰਟੀ ਅੱਜ ਦਿਨ ਤੱਕ ਸਰਕਾਰ ਨੇ ਬਣਾਈ ਨਹੀਂ, ਕਿਉਂਕਿ ਉਹ ਪੁਲਿਸ ਨੂੰ ਆਪਣੇ ਹੱਥਾਂ ਦੀ ਕਠਪੁਤਲੀ ਸਮਝਦੇ ਨੇ। ਤਾਂ ਪੁਲਿਸ ਵਾਲੇ ਵੀ ਉਹਨਾਂ ਦੇ ਅਕੋਰਡਿੰਗਲੀ, ਉਹਨਾਂ ਦੀਆਂ as per their wish they used to work, ਤੇ ਉਹ ਵੀ ਉਹਨਾਂ ਦੇ ਹਿਸਾਬ ਦੇ ਨਾਲ ਹੀ ਕੰਮ ਕਰ ਰਹੇ ਨੇ। ਇਸ ਕਰਕੇ ਉਹ ਜ਼ਰੂਰੀ ਨਹੀਂ ਸਮਝੇ, ਆਮ ਆਦਮੀ ਉਹਨਾਂ ਦੇ ਲਈ ਕੀੜੇ ਮਕੌੜੇ ਦੀ ਤਰ੍ਹਾਂ ਹੈ, ਜਿਹਨੂੰ ਇਨਸਾਫ ਦਿਵਾਉਣਾ ਉਹ ਆਪਣਾ ਕੰਮ ਨਹੀਂ, ਆਪਣਾ ਉਹਨਾਂ ਦਾ ਡਿਊਟੀ ਨਹੀਂ ਸਮਝਦੇ ਜੀ।
ਬਿਲਕੁਲ। ਤਾਂ ਸਰ, ਦੇਖ ਰਹੇ ਹਾਂ ਕਿ ਰੀਸੈਂਟਲੀ ਇੱਕ ਮਾਮਲਾ ਬਹੁਤ ਜ਼ਿਆਦਾ ਅਰਾਈਜ਼ ਹੋ ਰਿਹਾ ਕਰਨਲ ਬਾਠ ਦਾ, ਉਸ ਮਾਮਲੇ ਦੇ ਵਿੱਚ ਵੀ ਹਾਲੇ ਤੱਕ ਇਨਸਾਫ ਨਹੀਂ ਹੋ ਪਾਇਆ। ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬੜਾ ਇੰਪੋਰਟੈਂਟ ਕੇਸ ਸੀ ਜੀ ਕਰਨਲ ਬਾਠ ਦਾ, ਜਿਹਦੇ 'ਚ ਅਸੀਂ ਦੇਖਿਆ ਵੀ ਕਿੱਦਾਂ ਸਾਡੀ ਜੇ ਇੱਕ ਪੁਲਿਸ ਕਿਸ ਹਿਸਾਬ ਦੇ ਨਾਲ ਫੰਕਸ਼ਨ ਕਰ ਰਹੀ ਹੈ। ਔਰ ਉਹ ਬੱਚਾ, ਚਲੋ ਉਹ ਇੱਕ ਐਸੀ ਫੈਮਿਲੀ ਸੀ ਵੀ ਉਸ ਹਰ ਚੀਜ਼ ਨੂੰ ਅਫੋਰਡ ਕਰ ਸਕਦੇ ਸੀ। They had moved up to even Supreme Court, then Honourable High Court. ਤੇ ਉਹ ਹਾਈ ਕੋਰਟ ਦੇ ਜਸਟਿਸ ਜਿਹੜੇ ਸੀਗੇ, ਉਹਨਾਂ ਨੇ ਜਦੋਂ ਇਹ ਪੁਲਿਸ ਨੂੰ ਡਾਇਰੈਕਸ਼ਨ ਦਿੱਤੀਆਂ, ਔਰ ਜਦੋਂ ਤੁਸੀਂ ਦੇਖੋ ਵੀ ਪੁਲਿਸ ਨੇ ਆਨਰੇਬਲ ਹਾਈ ਕੋਰਟ ਦਾ ਕਹਿਣਾ ਤੱਕ ਨਹੀਂ ਮੰਨਿਆ, ਹਾਈ ਕੋਰਟ ਦੀਆਂ ਡਾਇਰੈਕਸ਼ਨਸ ਨੂੰ ਵੀ ਉਹਨਾਂ ਨੇ ਤਾਕ ਤੇ ਰੱਖ ਦਿੱਤਾ। ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ ਨੇ ਜਿਹੜੀਆਂ ਹੈਗੀਆਂ ਚੰਡੀਗੜ੍ਹ ਪੁਲਿਸ ਦੀ ਡਿਊਟੀ ਲਗਾਈ, ਬਟ ਚੰਡੀਗੜ੍ਹ ਪੁਲਿਸ ਨੇ ਵੀ ਉਹੀ ਕੰਮ ਕੀਤਾ, ਕਿਉਂਕਿ ਸਾਡੇ ਆਲ ਓਵਰ ਇੰਡੀਆ ਦੀ ਜੋ ਪੁਲਿਸ ਹੈ, ਪੁਲਿਸ ਸਿਸਟਮ ਹੀ ਟੋਟਲ ਕਰਪਟ ਹੋ ਗਿਆ ਹੈ। ਜੋ ਮੈਂ ਕਹਿਣਾ ਚਾਹੁੰਦਾ ਕਿ ਕਰਪਟ ਹੋ ਚੁੱਕਿਆ ਹੈ ਪੁਲਿਸ ਸਿਸਟਮ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਪੁਲਿਸ ਵਾਲੇ ਕਰਪਟ ਨੇ, ਬਟ ਇਹ ਸਿਸਟਮ ਆਪਣੇ ਆਪ 'ਚ ਕਰਪਟ ਹੋ ਚੁੱਕਿਆ ਔਰ ਇਸ ਸਿਸਟਮ ਨੂੰ ਹੁਣ ਇਹਨਾਂ ਸਿਸਟਮ ਦੇ ਵਿੱਚ ਰਿਫਾਰਮ ਲਿਆਉਣ ਦੀ ਜ਼ਰੂਰਤ ਹੈ, ਜੋ ਸਾਡੀ ਸੁਪਰੀਮ ਕੋਰਟ ਚਾਹੁੰਦੀ ਹੈ। ਔਰ ਹੁਣ ਤੁਸੀਂ ਦੇਖੋ ਵੀ ਉਸ ਕੇਸ 'ਚ ਜਦੋਂ ਇਨਸਾਫ ਨਹੀਂ ਮਿਲਿਆ ਤਾਂ ਉਹ ਪਰਸਨਸ ਉਹ ਮੈਡਮ ਜੋ ਕਰਨਲ ਬਾਠ ਦੀ ਵਾਈਫ ਹੈ, ਉਹ ਫਿਰ ਆਨਰੇਬਲ ਹਾਈ ਕੋਰਟ ਦੇ ਕੋਲ ਗਈ ਤਾਂ ਹਾਈ ਕੋਰਟ ਨੇ ਹੁਣ ਉਹ ਮਾਮਲਾ ਸੀਬੀਆਈ ਦੇ ਕੋਲ ਹਵਾਲੇ ਕੀਤਾ ਤਾਂ ਕਿ ਉਸ ਫੈਮਿਲੀ ਨੂੰ ਇਨਸਾਫ ਮਿਲੇ। ਇਹ ਤਾਂ ਸਿਰਫ ਇੱਕ ਕੇਸ ਹੈ, ਪਰ ਸਾਡੇ ਅਗਰ ਤੁਸੀਂ ਆਲ ਓਵਰ ਦੇਖੋ, ਅਸੀਂ ਰੋਜ਼ ਨਿਊਜ਼ਪੇਪਰ ਦੇ ਵਿੱਚ ਜਾਂ ਟੀਵੀ ਤੇ ਜਾਂ WhatsApp ਚੈਨਲਾਂ ਦੇ ਉੱਤੇ ਜਿਹੜੇ ਹੈ, ਚੈਨਲਾਂ ਦੇ ਅਸੀਂ ਦੇਖਦੇ ਹਾਂ, ਕਿੰਨੇ ਮਾਮਲੇ ਸਾਨੂੰ ਐਸੇ ਮਿਲਦੇ ਨੇ ਜਿਨ੍ਹਾਂ 'ਚ ਇਨਸਾਫ ਨਾ ਮਿਲ ਹੀ ਨਹੀਂ ਪਾ ਰਿਹਾ ਲੋਕਾਂ ਨੂੰ, ਬਾਰ-ਬਾਰ ਭਟਕਣ ਦੇ। ਔਰ ਜਿਹੜੇ ਗਰੀਬ ਇਨਸਾਨ ਹੈ, ਉਹ ਕਿੱਥੇ ਤੱਕ ਅਪਰੋਚ ਰੱਖਦਾ? ਉਹ ਜ਼ਿਆਦਾ ਤੋਂ ਜ਼ਿਆਦਾ ਪੁਲਿਸ, ਆਪਣੇ ਇਲਾਕੇ ਦੇ ਪੁਲਿਸ ਥਾਣੇ ਤੱਕ, ਈਵਨ ਕਿ ਉਹਨਾਂ ਲੋਕਾਂ ਦੀ ਇੰਨੀ ਵੀ ਹਿੰਮਤ ਨਹੀਂ ਹੈ ਵੀ ਆਨਰੇਬਲ ਕੋਰਟਸ ਨੂੰ ਅਪਰੋਚ ਕਰ ਲੈਣ।
ਉਹ ਅਵੇਅਰ ਵੀ ਨੇ ਆਪਣੇ ਹੱਕਾਂ ਨੂੰ ਲੈ ਕੇ? ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਜੇਕਰ ਪੁਲਿਸ ਵਾਲੇ ਸੁਣਵਾਈ ਨਾ ਕਰਨ ਤਾਂ ਉਹਨਾਂ ਨੂੰ ਅੱਗੇ ਕੀ ਕਰਨਾ ਚਾਹੀਦਾ?
ਬਿਲਕੁਲ ਜੀ, ਉਹਨਾਂ ਨੂੰ ਦੇਖੋ, ਵੈਸੇ ਤਾਂ ਜੋ ਹੈ ਸਾਡੀਆਂ ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜੋ ਸਾਡਾ ਇੱਕ ਸਿਸਟਮ ਹੈ, ਜੋ ਕਾਨੂੰਨ ਦਾ ਇੱਕ ਅਦਾਰਾ ਹੈ, ਇਹ ਸਾਡੀਆਂ ਜੋ ਕੋਰਟਸ ਨੇ, ਵੈਸੇ ਸਾਡੀਆਂ ਜੋ ਫੰਡਾਮੈਂਟਲ ਰਾਈਟਸ ਹੈ, ਇੱਕ ਬੜਾ ਇੰਪੋਰਟੈਂਟ ਰਾਈਟ ਹੈ ਵੀ ਅਗਰ ਸਾਡਾ ਜੋ ਅਗਰ FIR ਦਾ, ਉਹ ਵੀ ਸਾਡਾ ਇੱਕ ਇੰਪੋਰਟੈਂਟ ਰਾਈਟ ਹੈ ਕਿ ਸਾਨੂੰ ਸਾਡਾ ਰਾਈਟ ਹੋਣਾ ਚਾਹੀਦਾ ਕਿ ਸਾਨੂੰ FIR ਦਰਜ ਕਰਵਾਈ ਜਾ ਸਕੇ, ਸਾਡੀ ਮੌਕੇ ਤੇ ਸੁਣਵਾਈ ਹੋਵੇ। ਔਰ ਸਾਡੀਆਂ ਐਤਕੀ ਜੋ ਸਾਡਾ ਨਵਾਂ ਆਇਆ ਹੈ, ਜੋ ਕਾਨੂੰਨ ਆਇਆ ਹੈ BNS ਜਾਂ BNSS ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਵਿੱਚ ਸਰਕਾਰ ਨੇ ਸਾਡੇ ਨੇ ਇੱਥੇ ਤੱਕ ਪ੍ਰੋਵੀਜ਼ਨ ਰੱਖਿਆ ਹੈ ਵੀ ਜਿੱਥੇ ਤੁਹਾਨੂੰ, ਇਹ ਨਹੀਂ ਹੈ ਵੀ ਅਸੀਂ ਜਾ ਕੇ ਕੰਸਰਨਡ ਪੁਲਿਸ ਸਟੇਸ਼ਨ ਦੇ ਵਿੱਚ ਹੀ ਆਪਣੀ ਕੰਪਲੇਂਟ ਦਰਜ ਕਰਨੀ ਹੈ। ਉਹ ਕਹਿੰਦੇ ਆ ਵੀ ਜਿੱਥੇ ਵੀ ਤੁਹਾਨੂੰ ਸਹੂਲੀਅਤ ਹੋਵੇ, ਜਿੱਥੇ ਤੁਸੀਂ ਹੋ, ਉੱਥੇ ਤੁਸੀਂ FIR ਦਰਜ ਕਰਵਾ ਦਿਓ। ਉਹ FIR ਨੂੰ ਅਸੀਂ ਜ਼ੀਰੋ FIR treat ਕਰਦੇ ਹਾਂ। ਇਹ ਵੀ ਸਾਡਾ ਸੈਕਸ਼ਨ 173 ਦੇ ਵਿੱਚ ਹੀ ਹੈ ਵੀ ਜੋ BNSS ਦਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦਾ ਸੈਕਸ਼ਨ 173 ਹੈ, ਉਹਦੇ ਵਿੱਚ ਹੀ ਇਹ ਪ੍ਰੋਵੀਜ਼ਨ ਹੈ ਕਿ ਤੁਸੀਂ ਇੱਕ ਜ਼ੀਰੋ FIR ਦਰਜ ਕਰਵਾ ਸਕਦੇ ਹੋ। ਔਰ FIR ਉਹ ਦਰਜ ਹੋਣ ਤੋਂ ਬਾਅਦ ਉਹ ਕੰਸਰਨਡ ਥਾਣੇ ਨੂੰ ਭੇਜ ਦਿੱਤੀ ਜਾਂਦੀ ਹੈ ਤਾਂ ਕਿ ਉਹ ਅੱਗੇ ਫਰਦਰ ਇਨਵੈਸਟੀਗੇਸ਼ਨ ਹੋਵੇ। ਪਰ ਹੁੰਦਾ ਕੀ ਹੈ, ਇਹ ਇਨਵੈਸਟੀਗੇਸ਼ਨ ਦੇ ਵਿੱਚ ਐਸਾ ਝੋਲ ਪੈਦਾ ਹੋ ਜਾਂਦਾ ਹੈ ਵੀ ਜਿੰਨੇ ਨੇਤਾ ਨੇ ਸਾਡੇ, MLA ਨੇ, ਕੌਂਸਲਰ ਨੇ, ਇਹ ਪੁਲਿਸ ਦੇ ਉੱਤੇ ਇਦਾਂ ਦਾ ਪ੍ਰੈਸ਼ਰ ਪਾਉਂਦੇ ਨੇ ਵੀ ਪੁਲਿਸ ਆਪਣੀ ਇਨਵੈਸਟੀਗੇਸ਼ਨ ਭੁੱਲ ਜਾਂਦੀ ਹੈ ਤੇ ਉਹ ਜੋ ਕੰਪਲੇਨੈਂਟ ਹੁੰਦਾ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੀ ਹੈ। ਔਰ ਉਹ ਵਿਚਾਰਾ ਜਿਹੜਾ ਇਨਸਾਫ ਦੇ ਲਈ ਪੁਲਿਸ ਦੇ ਕੋਲ ਗਿਆ ਹੈ, ਉਹ ਥੱਕ ਹਾਰ ਕੇ ਵਿਚਾਰਾ ਆਪਣੇ ਘਰ ਬਹਿ ਜਾਂਦਾ ਹੈ ਔਰ ਇਨਸਾਫ ਕਿੱਥੇ ਵੀ ਐਗਜ਼ਿਸਟ ਨਹੀਂ ਕਰ ਪਾ ਰਿਹਾ। ਔਰ ਇੱਕ ਬੜੀ ਇੰਪੋਰਟੈਂਟ ਜਜਮੈਂਟ ਹੈ ਜੀ ਪਰਮਵੀਰ ਸਿੰਘ ਸੈਣੀ ਦੀ, ਇਹ 2020 ਚ ਆਈ ਸੀ। ਇਹ ਵੀ ਮੈਂ ਇੱਕ ਜਨਤਾ ਦੀ ਨੌਲੇਜ ਦੇ ਲਈ ਦੱਸ ਰਿਹਾ। ਉਹਦੇ ਚ ਵੀ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਡਾਇਰੈਕਸ਼ਨਸ ਦਿੱਤੀਆਂ ਸੀਗੀਆਂ ਕਿ ਹਰ ਥਾਣੇ ਦੇ ਵਿੱਚ, ਇੱਕ ਵਾਸ਼ਰੂਮ ਨੂੰ ਛੱਡ ਕੇ ਹਰ ਥਾਣੇ ਦੇ ਹਰ ਪੁਆਇੰਟ ਦੇ ਉੱਤੇ CCTV cameras install ਹੋਣੇ ਚਾਹੀਦੇ ਆ with night vision and audio recording. But ਅਸੀਂ ਹੁਣ ਦੇਖਦੇ ਹਾਂ ਕਿ ਥਾਣਿਆਂ ਦੇ ਵਿੱਚ ਅਗਰ ਕੋਈ ਜ਼ਰੂਰਤ ਪੈ ਜਾਂਦੀ ਹੈ ਤਾਂ ਥਾਣਿਆਂ ਦੇ ਕੈਮਰੇ ਕੰਮ ਨਹੀਂ ਕਰ ਰਹੇ।
ਤਾਂ ਔਰ ਉਹ ਇਸ ਕਰਕੇ ਰੱਖੇ ਗਏ ਸੀ ਵੀ ਪੁਲਿਸ ਕਿਸੇ ਨੂੰ ਅਗਰ ਅਨਨੈਸੈਸਰੀ ਹਰਾਸ ਕਰਦੀ ਹੈ ਜਾਂ ਆਪਾਂ ਸੁਣਦੇ ਹਾਂ ਵੀ ਪੁਲਿਸ ਕਿਸੇ ਨੂੰ ਚੱਕ ਕੇ ਲੈ ਗਈ, ਉਹਨੂੰ ਟੌਰਚਰ ਕੀਤਾ, ਤਾਂ ਉਹ ਜਿਹੜਾ ਕਸਟੋਡੀਅਲ ਟੌਰਚਰ ਹੈ, ਉਸ ਟੌਰਚਰ ਨੂੰ ਬੰਦ ਕਰ ਦੇਵੇ ਤਾਂ ਕਿ ਪਬਲਿਕ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਪਰ ਅਸੀਂ ਦੇਖਦੇ ਹਾਂ ਵੀ ਥਾਣਿਆਂ ਦੇ ਉਹੀ ਢਾਕ ਕੇ ਤਿੰਨ ਪਾਤ, ਐਸਾ ਕੋਈ ਪ੍ਰੋਵੀਜ਼ਨ ਥਾਣਿਆਂ ਦੇ ਵਿੱਚ ਨਹੀਂ ਹੋ ਰਿਹਾ। ਔਰ ਜੋ ਅਗਰ ਕੱਲ ਨੂੰ ਕਿਸੇ ਨੂੰ ਲੋੜ ਪੈ ਜਾਂਦੀ ਹੈ, ਅਗਲਾ ਕਹਿੰਦਾ ਜੀ ਮੈਂ ਥਾਣੇ 'ਚ ਗਿਆ, ਮੈਂ FIR ਦਿੱਤੀ, ਔਰ ਜਦੋਂ ਅਸੀਂ ਉਹਦਾ ਰਿਕਾਰਡ ਕਢਾਉਂਦੇ, ਉਹ ਕਹਿੰਦੇ ਬੰਦਾ ਸਾਡੇ ਕੋਲ ਆਇਆ ਨਹੀਂ। ਜਦੋਂ ਅਸੀਂ ਮੰਗਦੇ ਹਾਂ ਸੀਸੀਟੀਵੀ ਫੁਟੇਜ, ਤਾਂ ਸੀਸੀਟੀਵੀ ਫੁਟੇਜ ਪੁਲਿਸ
ਤਾਂ ਕੁੱਲ ਮਿਲਾ ਕੇ ਹਰ ਇੱਕ ਚੀਜ਼ ਨੂੰ ਹੈਂਪਰ ਕਰ ਦਿੱਤਾ ਜਾਂਦਾ, ਚਾਹੇ ਉਹ ਸੀਸੀਟੀਵੀਜ਼ ਹੋਣ, ਚਾਹੇ ਰਿਕਾਰਡਸ।
ਬਿਲਕੁਲ ਹੈਂਪਰ ਕੀਤਾ ਜਾਂਦਾ ਜੀ। ਔਰ ਮੈਂ ਇੱਥੇ ਤੱਕ ਕਹਿਣਾ ਚਾਹਾਂਗਾ ਵੀ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਉਹ ਇਨਵੈਸਟੀਗੇਸ਼ਨ ਨੂੰ ਇਸ ਹੱਦ ਤੱਕ ਖਰਾਬ ਕਰ ਦਿੱਤਾ ਜਾਂਦਾ ਹੈ ਇਹਨਾਂ ਜੋ ਪੋਲੀਟੀਕਲ ਪਰਸਨਸ ਦੀ ਇੰਟਰਫੀਰੈਂਸ ਦੇ ਨਾਲ ਵੀ ਉਹ ਕੇਸ ਜਿਹੜਾ ਹੈਗਾ ਤੁਹਾਡਾ ਟੋਟਲ ਜ਼ੀਰੋ ਹੋ ਜਾਂਦਾ। ਦੇਖੋ, ਸਾਡਾ ਜੋ ਕ੍ਰਿਮੀਨਲ ਜਸਟਿਸ ਹੈ, ਉਹ ਕਿਹਨਾਂ ਚੀਜ਼ਾਂ ਤੇ ਡਿਪੈਂਡ ਕਰਦਾ ਹੈ ਵੀ ਪੁਲਿਸ ਇਮੀਡੀਏਟਲੀ ਮੌਕੇ ਤੇ ਜਾਵੇ, ਉੱਥੇ ਐਵੀਡੈਂਸ ਕਲੈਕਟ ਕਰੇ, ਲੋਕਾਂ ਦੀਆਂ ਸਟੇਟਮੈਂਟਸ ਲਿਖੇ। ਬਟ ਪੁਲਿਸ ਜਦੋਂ ਮੌਕੇ ਤੇ ਨਹੀਂ ਜਾਂਦੀ, ਸਟੇਟਮੈਂਟਸ ਨਹੀਂ ਲਿਖਦੀ, ਈਵਨ ਕਿ ਸੀਸੀਟੀਵੀ ਫੁਟੇਜ ਆਪਣੀ ਕਸਟਡੀ 'ਚ ਨਹੀਂ ਲੈਂਦੀ, ਤਾਂ ਉਹ ਜਿਹੜੀਆਂ ਸੀਸੀਟੀਵੀ ਫੁਟੇਜ ਨੇ, ਉਹ 15 ਦਿਨ ਜਾਂ 1 ਮਹੀਨੇ ਤੋਂ ਬਾਅਦ ਵੈਨਿਸ਼, ਮਤਲਬ ਖਤਮ ਹੋ ਜਾਂਦੀਆਂ ਨੇ। ਤਾਂ ਉਹ ਜਦੋਂ ਪੁਲਿਸ ਕੁਝ ਕਰਦੀ ਨਹੀਂ, ਕੋਈ ਟੋਟਲੀ ਉਹਨਾਂ ਦੀਆਂ ਕਾਲ ਡਿਟੇਲਸ ਨਹੀਂ ਕਢਾਈਆਂ ਜਾਂਦੀਆਂ, ਕਾਲ ਲੋਕੇਸ਼ਨਸ ਨਹੀਂ ਕਢਾਈਆਂ ਜਾਂਦੀਆਂ, ਤਾਂ ਪਰਸਨਸ ਦਾ ਜਿਹੜਾ ਇਨਵੈਸਟੀਗੇਸ਼ਨ ਹੈ, ਉਹ ਟੋਟਲੀ ਜ਼ੀਰੋ ਹੋ ਜਾਂਦੀ ਹੈ। ਔਰ ਉਹ ਸਾਡੇ ਜੋ ਕੇਸ ਹੈ, ਉਹਦਾ ਜੋ ਫੇਟ ਹੁੰਦਾ ਹੈ, ਉਹ ਕੇਸ ਜਾ ਕੇ ਧੜਾਮ ਗਿਰ ਜਾਂਦਾ ਕੋਰਟ ਦੇ ਵਿੱਚ, ਉਹ ਕੋਰਟ 'ਚ ਸਸਟੇਨ ਨਹੀਂ ਕਰ ਪਾਉਂਦਾ। ਇਸ ਕਰਕੇ ਤੁਸੀਂ ਦੇਖੋ ਵੀ ਸਾਡੇ ਜੋ ਇੰਡੀਆ ਦੇ ਵਿੱਚ ਕ੍ਰਿਮੀਨਲ ਜਸਟਿਸ, ਜਦੋਂ ਪੁਲਿਸ ਵੀ ਚਲਾਨ ਪੇਸ਼ ਕਰਦੀ ਹੈ, ਉਸ ਚਲਾਨ 'ਚ ਇੰਨੀਆਂ ਖਾਮੀਆਂ ਹੁੰਦੀਆਂ ਹੈ ਕਿ ਲੋਕਾਂ ਨੂੰ ਜੋ ਕਨਵਿਕਸ਼ਨ ਰੇਟ ਹੈ, ਉਹ ਘੱਟੋ ਘੱਟ ਹੈ ਸਾਡੇ ਇੰਡੀਆ ਦੇ ਵਿੱਚ, ਉਹ ਬਹੁਤ ਜ਼ਿਆਦਾ ਘੱਟ ਹੈਗਾ, ਕਿਉਂਕਿ ਉਹ ਜਿਹੜੀ ਇਨਵੈਸਟੀਗੇਸ਼ਨ ਹੈ, ਪ੍ਰੋਪਰ ਨਹੀਂ ਹੋਈ।
ਜੀ, ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ? ਕਿਹੜੇ ਅਜਿਹੇ ਫੰਡਾਮੈਂਟਲ ਰਾਈਟਸ ਜਾਂ ਕਿਹੜੀਆਂ ਅਜਿਹੀਆਂ ਧਾਰਾਵਾਂ ਨੇ ਜਿਨ੍ਹਾਂ ਦੇ ਬਾਰੇ ਲੋਕਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ, ਤੇ ਪੁਲਿਸ ਵਾਲਿਆਂ ਤੇ ਪੋਲੀਟੀਸ਼ੀਅਨਸ ਨੇ ਜਿਹੜੇ, ਜਿਨ੍ਹਾਂ ਦੇ ਵੱਲੋਂ ਪੂਰੇ ਸਿਸਟਮ ਨੂੰ ਹੈਂਪਰ ਕੀਤਾ ਜਾਂਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਹੱਕਾਂ ਨੂੰ ਪਹਿਚਾਣੋ, ਆਪਣੇ ਰਾਈਟਸ ਨੂੰ ਪਹਿਚਾਣੋ ਔਰ ਤੁਹਾਨੂੰ ਆਪਣੇ ਕਨਸਟੀਟਿਊਸ਼ਨ 'ਚ ਬੜੇ ਅੱਛੇ ਰਾਈਟਸ ਸਾਨੂੰ ਮਿਲੇ ਨੇ, ਪਰ ਸਾਡੇ 'ਚ ਅਵੇਅਰਨੈਸ ਨਹੀਂ ਹੈ। ਸਾਡੀ ਜੋ ਪਬਲਿਕ ਹੈ, ਇੱਕ ਕੁਝ ਇਹ ਲੋਕ ਇਲਿਟਰੇਸੀ ਦਾ ਫਾਇਦਾ ਚੱਕਦੇ ਨੇ, ਜੋ ਨੇਤਾ ਲੋਕ ਨੇ, ਔਰ ਇਹ ਕਦੀ ਨਹੀਂ ਚਾਹੁੰਦੇ ਕਿ ਸਾਡੀ ਪਬਲਿਕ ਪੜ੍ਹੀ ਲਿਖੀ ਹੋਵੇ, ਕਿਉਂਕਿ ਇਹਨਾਂ ਨੂੰ ਇਹ ਇੱਕ ਆਮ ਪਰਸਨ ਨੂੰ ਇੱਕ ਐਜ਼ ਅ ਵੋਟਰ ਦੇਖਦੇ ਨੇ, ਇਹ ਇੱਕ ਇਨਸਾਨ ਦੇ ਤੌਰ ਤੇ ਉਹਨਾਂ ਨੂੰ ਨਹੀਂ ਦੇਖਦੇ, ਇੱਕ ਆਪਣੇ ਰੈਜ਼ੀਡੈਂਟ ਦੇ ਤੌਰ ਤੇ ਨਹੀਂ ਦੇਖਦੇ, ਇੱਕ ਵੋਟਰ ਦੇ ਤੌਰ ਤੇ ਉਹ ਉਸ ਚੀਜ਼ ਨੂੰ ਦੇਖਦੇ ਨੇ। ਔਰ ਇਹ ਕਦੀ ਲੋਕ ਨਹੀਂ ਚਾਹੁੰਦੇ ਕਿ ਸਾਡਾ ਵੋਟਰ ਜਿਹੜਾ ਐਜੂਕੇਟਿਡ ਹੋਵੇ ਜਾਂ ਉਹਨੂੰ ਅਵੇਅਰਨੈਸ ਹੋਵੇ। ਤੇ ਮੈਂ ਪਬਲਿਕ ਨੂੰ ਇਹੀ ਅਪੀਲ ਕਰਦਾ ਕਿ ਸਾਰੇ ਲੋਕ ਆਪਣੇ ਹੱਕਾਂ ਨੂੰ ਜਾਣੋ। ਦੇਖੋ, ਕੋਈ ਵੀ ਤੁਹਾਡੇ ਨਾਲ ਅਣਸੁਖਾਵੀ ਘਟਨਾ ਹੁੰਦੀ ਹੈ, ਤੁਸੀਂ ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕਰੋ। ਅਗਰ ਨਹੀਂ ਹੁੰਦੀ ਤਾਂ ਆਪਣੇ ਕੰਸਰਨਡ ਇਲਾਕੇ ਦੇ ਐਸਪੀ ਨੂੰ ਜਾਂ ਪੁਲਿਸ ਕਮਿਸ਼ਨਰ ਨੂੰ ਅਪਰੋਚ ਕਰੋ, ਨਹੀਂ ਤਾਂ ਆਨਰੇਬਲ ਕੋਰਟ ਨੂੰ ਅਪਰੋਚ ਕਰੋ। ਤੁਹਾਨੂੰ ਫ੍ਰੀ ਲੀਗਲ ਏਡ ਵੀ ਮਿਲਦੀ ਹੈ। ਅਗਰ ਤੁਹਾਡੇ ਕੋਲ ਪੈਸੇ ਨਹੀਂ ਵੀ ਹੈ, then you will get free legal aid from the court. ਉਹ ਵੀ ਤੁਹਾਡਾ ਰਾਈਟ ਹੈ। ਤੇ ਤੁਸੀਂ ਜਸਟਿਸ ਦੇ ਵਿੱਚ ਪਿੱਛੇ ਨਾ ਹਟੋ। ਆਪਣੇ ਆਪ ਨੂੰ ਇਹ ਨਾ ਸੋਚੋ ਵੀ ਤੁਸੀਂ ਇੰਡੀਆ 'ਚ ਰਹਿ ਰਹੇ ਹੋ, ਤੁਹਾਨੂੰ ਇੱਥੇ ਕਾਨੂੰਨ ਨਹੀਂ ਹੈ ਜਾਂ ਤੁਹਾਨੂੰ ਜਸਟਿਸ ਨਹੀਂ ਮਿਲਣਾ। You are so capable and you must avail the opportunity of justice. ਤੇ ਇਸ ਕਰਕੇ ਮੇਰਾ ਤਾਂ ਔਰ ਜਿਹੜੇ ਲੋਕ ਜਿਹੜੇ ਜਸਟਿਸ ਦੇ ਨਾਮ ਤੇ ਆਮ ਪਬਲਿਕ ਦੇ ਨਾਲ ਖਿਲਵਾੜ ਕਰ ਰਹੇ ਹੈ, ਮੈਂ ਉਹਨਾਂ ਨੂੰ ਵੀ ਵਾਰਨ ਕਰਨਾ ਚਾਹੁੰਦਾ ਵੀ ਦੇਖੋ, ਤੁਸੀਂ ਲੋਕ 2, 4, 5 ਸਾਲ ਲਈ ਆਉਂਦੇ ਹੋ, ਉਸ ਤੋਂ ਬਾਅਦ ਅੱਜ ਤੁਸੀਂ ਪਬਲਿਕ ਦੇ ਨਾਲ ਖਿਲਵਾੜ ਕਰ ਰਹੇ ਹੋ, ਕੱਲ੍ਹ ਨੂੰ ਤੁਸੀਂ ਉਸ ਪਬਲਿਕ ਦਾ ਇੱਕ ਹਿੱਸਾ ਬਣੋਗੇ। ਕੱਲ੍ਹ ਨੂੰ ਜਦੋਂ ਤੁਸੀਂ ਉਸ ਪਬਲਿਕ ਦਾ ਹਿੱਸਾ ਬਣੋਗੇ ਤਾਂ ਜਿਹੜੇ ਪਾਵਰ ਚ ਆਉਣਗੇ, ਕੱਲ੍ਹ ਨੂੰ ਤੁਹਾਡੇ ਨਾਲ ਵੀ ਉਹੀ ਸਭ ਕੁਝ ਕਰਨਗੇ। ਇਸ ਕਰਕੇ ਤੁਸੀਂ ਇੱਕ ਐਸਾ ਸਿਸਟਮ ਬਣਾਓ ਕਿ ਅਗਰ ਆਮ ਪਬਲਿਕ ਅਗਰ ਸੌਖੀ ਹੋ ਕੇ ਰਹਿ ਰਹੀ ਹੈ, ਤਾਂ ਕੱਲ੍ਹ ਨੂੰ ਤੁਸੀਂ ਵੀ ਉਸ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ, ਸਿਕਿਉਰ ਮਹਿਸੂਸ ਕਰੋ। ਇਹੀ ਮੇਰਾ ਤੁਹਾਡੇ ਸਾਰਿਆਂ ਦੇ ਲਈ ਮੈਸੇਜ ਹੈ ਜੀ।